ਪੰਜਾਬੀਓ, ਤੁਸੀਂ ਦੇਖ ਸਕਦੇ ਹੋ ਚੰਦ ਭਾਨ ਦੇ ਵਿੱਚ ਜੋ ਪੁਲਿਸ ਨੇ ਗੁੰਡਾਗਰਦੀ ਕਰਕੇ ਦਹਿਸ਼ਤ ਪਾਈ ਸੀ, ਅੱਜ ਜੋ ਐਕਸ਼ਨ ਕਮੇਟੀ ਬਣੀ ਆ, ਉਹ ਚੰਦ ਭਾਨ ਪਿੰਡ ਦੇ ਵਿੱਚ ਪਹੁੰਚੀ ਤੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਪਿੰਡ ਦੇ ਵਿੱਚ ਜਿਹੜਾ ਮਾਰਚ ਕੀਤਾ ਗਿਆ।
ਮਜ਼ਦੂਰ ਭੈਣ ਭਰਾਵੋ ਤੇ ਨੌਜਵਾਨ ਦੋਸਤੋ, ਅੱਜ ਦਾ ਜਿਹੜਾ ਸੰਕੇਤਕ ਪਿੰਡ ਦੇ ਵਿੱਚ ਮੁਜ਼ਾਹਰਾ ਆਪਾਂ ਇਸ ਗੱਲ ਲਈ ਕੀਤਾ ਕਿ ਪੁਲਿਸ ਜਿਹੜੇ ਲੋਕਾਂ ਨੂੰ ਘਰਾਂ ਚੋਂ ਨਿਕਲਣ ਨਹੀਂ ਦੇ ਰਹੀ, ਅੱਜ ਉਹਨਾਂ ਨੂੰ ਦੱਸਿਆ ਕਿ ਅਸੀਂ ਜੀਂਦੇ ਹੋਏ ਜਾਗਦੇ ਹੈਗੇ ਆ, ਅਸੀਂ ਵੀ ਇਨਸਾਨ ਆ। ਜੇ ਇਸ ਤਰ੍ਹਾਂ ਦੀ ਪੱਪੂ ਦੀ ਇੱਜ਼ਤ ਆ, ਉਸ ਤਰ੍ਹਾਂ ਦੀ ਸਾਡੀ ਵੀ ਇੱਜ਼ਤ ਆ, ਉਸ ਤਰ੍ਹਾਂ ਦਾ ਸਾਡਾ ਸਵੈਮਾਨ ਵੀ ਆ। ਜੇ ਇਸ ਤਰ੍ਹਾਂ ਜੀਣ ਦਾ ਹੱਕ ਉਹਨੂੰ ਆ, ਉਸ ਤਰ੍ਹਾਂ ਦਾ ਜਿਉਣ ਦਾ ਹੱਕ, ਪਿੰਡ ਦੇ ਵਿੱਚ ਚੱਲਣ ਦੀ, ਮੜਕ ਨਾਲ ਚੱਲਣ ਦੀ ਇਜਾਜ਼ਤ ਜਿਹੜੀ ਸਾਡੇ ਕੋਲ ਆ, ਉਹ ਸਾਡੇ ਕੋਲ ਵੀ ਹੈਗੀ ਆ। ਉਹ ਸਿਰਫ ਸੰਕੇਤਕ ਤੌਰ ਤੇ ਪੁਲਿਸ ਨੂੰ ਦੱਸਿਆ ਕਿ ਅੱਜ ਜਥੇਬੰਦੀਆਂ ਦੀ ਜੇ ਲੀਡਰਸ਼ਿਪ ਆਈ ਆ, ਜੇ ਕੱਲ੍ਹ ਨੂੰ ਸਾਡੇ ਕਿਸੇ ਭੈਣ ਭਰਾ ਨੂੰ ਤੰਗ ਕਰੋਗੇ, ਤੁਹਾਡਾ ਜੀਣਾ ਹਰਾਮ ਕਰਕੇ ਰੱਖ ਦੇਵਾਂਗੇ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਔਰ ਉਹਨਾਂ ਸਾਡੇ ਆਪਣੇ ਭੈਣ ਭਰਾਵਾਂ ਨੂੰ ਸੁਨੇਹਾ ਦੇਣ ਲਈ ਆਪਾਂ ਮਾਰਚ ਕੀਤਾ ਕਿ ਡਰੋ ਨਾ। ਅੱਜ ਡਰ ਡਰ ਕੇ, ਸਿਰਫ ਡਰ ਕੇ, ਅੱਜ ਡਰਦੇ ਡਰਦੇ ਕੰਧ ਨਾਲ ਲੱਗ ਗਏ ਆ। ਕੰਧ ਦੇ ਪਰਲੇ ਪਾਸੇ ਵੀ ਮੌਤ ਆ, ਅਗਲੇ ਪਾਸੇ ਜ਼ਿੰਦਗੀ ਆ। ਕੰਧ ਤੋਂ ਪਰਲੇ ਪਾਸੇ ਜਾਣ ਲਈ ਇੱਕ ਮਰੇ ਹੋਏ ਇਨਸਾਨਾਂ ਦੇ ਵਾਂਗ ਘਰਾਂ 'ਚ ਕੈਦ ਹੋਣ ਦੀ ਥਾਂ ਬਾਹਰ ਨਿਕਲੀਏ, ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਈਏ, ਆਪਣੇ ਜਿਹੜੇ ਜੇਲ੍ਹੀਂ ਡੱਕੇ ਆਗੂ ਮਜ਼ਦੂਰ ਆ, ਉਹਨਾਂ ਨੂੰ ਰਿਹਾਅ ਕਰਾਈਏ। ਆਪਾਂ ਪੂਰਨ ਤੌਰ ਤੇ ਇਨਸਾਫ ਲੈਣ ਲਈ ਆਓ ਘਰਾਂ ਚੋਂ ਬਾਹਰ ਨਿਕਲੀਏ। 10 ਫਰਵਰੀ ਨੂੰ ਸੰਗਰੂਰ ਐਸਐਸਪੀ ਜਿਹੜਾ ਫਰੀਦਕੋਟ ਆ, ਉਹਦੇ ਦਫ਼ਤਰ ਅੱਗੇ ਪੈਰ ਰੱਖਣ ਲਈ ਜਿਹੜੀ ਆ ਜਗ੍ਹਾ ਨਹੀਂ ਮਿਲਣੀ ਚਾਹੀਦੀ। ਸਾਰੇ ਰਿਸ਼ਤੇਦਾਰੀਆਂ ਨੂੰ, ਸਾਕ ਸੰਬੰਧੀਆਂ ਨੂੰ ਸੁਨੇਹੇ ਲਾਈਏ। ਤੁਸੀਂ ਵੀ ਆਪਣੇ ਸਾਰੇ ਸਾਕ ਸੰਬੰਧੀਆਂ ਨੂੰ ਲੈ ਕੇ ਆਓ, ਜਥੇਬੰਦੀਆਂ ਦੀ ਲੀਡਰਸ਼ਿਪ ਵੀ ਆਪਣੇ ਲੋਕਾਂ ਨੂੰ ਲੈ ਕੇ ਆਊਗੀ। ਆ ਇਨਸਾਫ ਲੈਣ ਲਈ 10 ਫਰਵਰੀ ਨੂੰ ਆਪਾਂ ਜਿਹੜਾ ਵੱਧ ਤੋਂ ਵੱਧ ਐਸਐਸਪੀ ਦਫ਼ਤਰ ਅੱਗੇ ਇਕੱਠੇ ਹੋਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਆਸ ਨਾਲ ਕਿ ਅਖੀਰਲੇ ਸਮੇਂ ਤੱਕ, ਜਿੰਨੀ ਦੇਰ ਤੱਕ ਜਿੱਤ ਨਹੀਂ ਹੋ ਜਾਂਦੀ, ਓਨੀ ਦੇਰ ਤੱਕ ਆਪਾਂ ਚੈਨ ਨਾਲ ਬੈਠਣਾ ਨਹੀਂ, ਨਾ ਪੁਲਿਸ ਨੂੰ ਜਿਹੜਾ ਚੈਨ ਨਾਲ ਬੈਠਣ ਦੇਣਾ। ਆ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਧੰਨਵਾਦ। 10 ਫਰਵਰੀ ਨੂੰ ਮਿਲਦੇ ਆ ਆਪਾਂ ਸੰਗਰੂਰ ਐਸਐਸਪੀ ਜਿਹੜਾ ਫਰੀਦਕੋਟ ਦੇ ਦਫ਼ਤਰ ਅੱਗੇ। ਆਓ ਸਾਰੇ ਉਧਰ ਨੂੰ ਵੱਧ ਚੜ੍ਹ ਕੇ ਸ਼ਾਮਲ ਹੋਈਏ। ਬਹੁਤ ਬਹੁਤ ਸਾਰੇ ਧੰਨਵਾਦ।
ਨਿਕੰਮੀ ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਐਚਓ ਜੈਤੋ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਐਚਓ ਜੈਤੋ ਮਰ ਗਿਆ!
ਮਰ ਗਿਆ,
ਮੰਗੇ।
ਰੰਡੀ ਕਰ ਗਿਆ।
ਔਰ
ਐਸਐਚਓ ਜੈਤੋ ਮਰ ਗਿਆ।
ਮਰ ਗਿਆ ਬਈ, ਮਰ ਗਿਆ।
ਐਸਐਚਓ ਜੈਤੋ ਮਰ ਗਿਆ।
ਮਰ ਗਿਆ ਬਈ, ਮਰ ਗਿਆ।
ਫਰੀਦਕੋਟ ਦਾ ਨਿਕੰਮਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਮੰਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਚਲੋ ਬਾਤ ਕਰੋ।
ਮੰਗੇ ਬਸ ਕਰੋ।
ਕੋਈ ਜ਼ਰੂਰੀ ਗੱਲ ਜਿਹੜੀ ਮੰਗਾ ਸਿੰਘ ਆਜ਼ਾਦ ਨੇ ਕਹਿਣੀ ਹੈ, ਉਸ ਤੋਂ ਬਾਅਦ ਤੁਸੀਂ ਜਿਹੜਾ ਅਸੀਂ ਵੀ ਕਿਉਂਕਿ ਜਾ ਕੇ ਹੋਰ ਲੋਕਾਂ ਨੂੰ ਵੀ ਕਹਿਣਾ ਵਾ ਸਾਰੇ, ਕਿਉਂਕਿ ਜਾਵਾਂਗੇ ਤਾਂ ਹੀ ਕਿਸੇ ਨੂੰ ਕਹਾਂਗੇ ਤੇ ਤਾਂ ਹੀ ਕੋਈ ਆਊਗਾ। ਸਾਰੀ ਲੀਡਰਸ਼ਿਪ ਜਿਹੜੀ ਇਹ ਤੋਂ ਸਮਾਪਤੀ ਤੋਂ ਬਾਅਦ।
ਮੈਂ ਜ਼ਰੂਰੀ ਦੋ ਬੇਨਤੀਆਂ ਕਰਨੀਆਂ। ਇੱਕ ਤਾਂ ਆਪਣੇ ਜਿਹੜੇ ਸਾਥੀ ਇਸ ਡਰੋਂ ਘਰੋਂ ਭੱਜੇ ਫਿਰਦੇ ਆ ਕਿ ਪੁਲਿਸ ਫੜੂਗੀ, ਬੇਫਿਕਰ ਹੋ ਕੇ ਘਰੇ ਆ ਜਾਓ ਤੇ ਤਿਆਰੀ ਕਰੋ 10 ਦੇ ਧਰਨੇ ਦੀ। ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ, ਤੁਹਾਡੀ ਕੋਈ ਹਵਾ ਨਹੀਂ ਦੇਖ ਸਕਦਾ। ਅਸੀਂ ਸਾਰੀਆਂ ਜਥੇਬੰਦੀਆਂ ਪੰਜਾਬ ਦੀਆਂ ਤੁਹਾਡੇ ਪਿੱਠ ਤੇ ਖੜੀਆਂ। ਇੱਥੇ ਸੀਆਈਡੀ ਸੁਣਦੀ ਆ, ਨੋਟ ਕਰ ਲੈ। ਜਿਹੜਾ ਐਸਐਚਓ ਰਜੇਸ਼ ਕੁਮਾਰ ਲਾ ਕੇ ਦਬੰਗ ਫਿਲਮ ਦੀ ਐਨਕ ਹੀਰੋ ਬਣਿਆ ਫਿਰਦਾ, ਪੁੱਤ ਤੈਨੂੰ ਤੁੰਨ ਕੇ ਰੱਖ ਦਿਆਂਗੇ। ਤੈਨੂੰ ਇੱਥੋਂ ਫਰੀਦਕੋਟ ਦੇ ਵਿੱਚੋਂ ਦਫਾ ਕਰਾ ਕੇ ਜਾਣਾ ਅਸੀਂ। ਐਸਐਸਪੀ ਜਿਹੜੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਡਿਫਾਲਟਰ ਕਹਿੰਦੀ ਹੈ ਸਾਰੇ ਮੀਡੀਆ ਦੇ ਸਾਹਮਣੇ। ਐਸਐਸਪੀ ਸਾਹਿਬ, ਜ਼ਬਾਨ ਨੂੰ ਲਗਾਮ ਦੇਵੋ, ਨਹੀਂ ਤਾਂ ਤੁਹਾਡੀ ਜ਼ਬਾਨ ਧੱਕ ਕੇ ਤੁਹਾਡੇ ਮੂੰਹ 'ਚ ਪਾ ਦਾਂਗੇ। ਇਸ ਤੋਂ ਬਿਨਾ ਜਿਹੜੇ ਵੀ ਗੁੰਡਿਆਂ ਨੂੰ ਇਹ ਭੁਲੇਖਾ ਕਿ ਸਾਡੇ ਕੋਲੇ ਅਸਲਾ, ਅਸੀਂ ਇਹਨਾਂ ਨੂੰ ਦੱਬ ਕੇ ਰੱਖਾਂਗੇ, ਅਸੀਂ ਇਹਨਾਂ ਨੂੰ ਕੁੱਟ ਕੇ ਰੱਖਾਂਗੇ, ਉਹਨਾਂ ਦੇ ਭੁਲੇਖੇ 10 ਤਰੀਕ ਦਾ ਇਕੱਠ ਕੱਢੂਗਾ। ਪੰਜਾਬ ਦੇ ਸਾਰੇ ਲੋਕ ਉਡੀਕ ਕਰ ਰਹੇ ਆ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਅਸੀਂ ਧੰਨਵਾਦ ਕਰਦੇ ਆ। ਅੱਜ ਇੱਥੇ ਬੀਕੇਯੂ ਉਗਰਾਹਾਂ, ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕੁੱਲ ਹਿੰਦ ਕਿਸਾਨ ਸਭਾ, ਦਰਜਨਾਂ ਕਿਸਾਨ ਜਥੇਬੰਦੀਆਂ ਤੁਹਾਡੇ ਹੱਕ ਦੇ ਵਿੱਚ ਸਟੇਟਮੈਂਟਾਂ ਦੇ ਚੁੱਕੀਆਂ। ਇੱਕ ਲਾਮਿਸਾਲ ਇਕੱਠ ਆ ਜਿਹੜਾ ਫਰੀਦਕੋਟ ਦੇ ਵਿੱਚ 10 ਤਰੀਕ ਨੂੰ ਹੋਣ ਜਾ ਰਿਹਾ। ਤੁਹਾਨੂੰ ਬੇਨਤੀ ਆ, ਰਿਲੈਕਸ ਹੋ ਕੇ ਨਹੀਂ ਬੈਠਣਾ, ਡਰਨਾ ਵੀ ਨਹੀਂ ਤੇ ਰਿਲੈਕਸ ਹੋ ਕੇ ਨਹੀਂ ਬੈਠਣਾ। ਆਪਦੇ ਰਿਸ਼ਤੇਦਾਰੀਆਂ 'ਚ ਸੁਨੇਹਾ ਦਿਓ, ਆਪਦੇ ਭੈਣਾਂ ਭਰਾਵਾਂ ਨੂੰ, ਸਕੇ ਸੰਬੰਧੀਆਂ ਨੂੰ ਸੁਨੇਹਾ ਦਿਓ ਤੇ ਟਰਾਲੀਆਂ ਭਰ ਕੇ ਐਸਐਸਪੀ ਦੇ ਘਿਰਾਓ 'ਚ ਓਨਾ ਚਿਰ ਘਿਰਾਓ ਜਾਰੀ ਰਹਿਣਾ ਜਿੰਨਾ ਚਿਰ ਐਕਸ਼ਨ ਕਮੇਟੀ ਦੀਆਂ ਰੱਖੀਆਂ ਮੰਗਾਂ ਲਾਗੂ ਨਹੀਂ ਹੁੰਦੀਆਂ ਤੇ ਜਿੰਨਾ ਚਿਰ ਆਪਣੇ ਜੇਲ੍ਹ 'ਚ ਬੰਦ ਕੀਤੇ ਸਾਰੇ ਜਿਹੜੇ ਮਜ਼ਦੂਰ ਆ ਬਿਨਾਂ ਸ਼ਰਤ ਰਿਹਾ ਕਰਾ ਕੇ ਨਹੀਂ ਲਿਆਉਂਦੇ। ਸਾਰਿਆਂ ਨੂੰ ਬੇਨਤੀ ਆ, ਤਿਆਰੀ ਕਰੋ। ਬਹੁਤ ਬਹੁਤ ਧੰਨਵਾਦ।
ਆਪਾਂ ਇੱਧਰ ਚੱਲ ਜੀ।
ਚਲੋ ਆਓ, ਆਓ ਫਿਰ, ਆਓ ਆਓ।